PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੇ ਸੂਬਾ ਪ੍ਰਧਾਨ ਮੈਡਮ ਬਰਿੰਦਰਜੀਤ ਕੌਰ ਸੀਨਾ ਦੇ ਨਿਰਦੇਸ਼ਾਂ ਤਹਿਤ ਅੱਜ ਜ਼ਿਲ੍ਹਾ ਪ੍ਰਧਾਨ ਮੈਡਮ ਕਵਲਜੀਤ ਕੌਰ ਚਾਹਲ ਦੀ ਅਗਵਾਈ ਹੇਠ ਸੈਂਕੜੇ ਆਂਗਣਵਾੜੀ ਵਰਕਰਾਂ ਹੈਲਪਰਾਂ ਨੇ ਜ਼ਿਲ੍ਹਾ ਪ੍ਰਬੰਧਕੀ ਕਲੱਬ ਕੰਪਲੈਕਸ ਗੁਰਦਾਸਪੁਰ ਵਿਖੇ ਰੋਸ ਪ੍ਰਦਰਸ਼ਨ ਕਰਦੇ ਹੋਏ ਕਰੀਬ ਦੋ ਘੰਟੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਪੰਜਾਬ ਦੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਗੁਰਦਾਸਪੁਰ ਦੇ ਸੁਪਰਡੈਂਟ ਮਲਕੀਤ ਸਿੰਘ ਵੱਲੋਂ ਆਂਗਣਵਾੜੀ ਵਰਕਰਾਂ ਕੋਲੋਂ ਮੰਗ ਪੱਤਰ ਲੈਂਦੇ ਹੋਏ ਭਰੋਸਾ ਦਵਾਇਆ ਕਿ ਬਕਾਇਆ ਮਾਣ ਭੱਤਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਾਰੀ ਕਰਾਉਣ ਸੰਬੰਧੀ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਫਾਰਵਰਡ ਕਰਨਗੇ। ਸੰਬੋਧਨ ਕਰਦਿਆਂ ਜ਼ਿਲ੍ਹਾ ਪ੍ਰਧਾਨ ਮੈਡਮ ਕਵਲਜੀਤ ਕੌਰ ਚਾਹਲ, ਜ਼ਿਲ੍ਹਾ ਮੀਤ ਪ੍ਰਧਾਨ ਮੈਡਮ ਬਲਜਿੰਦਰ ਕੌਰ ਸਮੇਤ ਹੋਰ ਬੁਲਾਰਿਆਂ ਨੇ ਦੱਸਿਆ ਕਿ ਆਂਗਣਵਾੜੀ ਵਰਕਰਾਂ ਹੈਲਪਰਾਂ ਨੂੰ ਪਿਛਲੇ ਛੇ ਮਹੀਨਿਆਂ ਤੋਂ ਕੇਂਦਰ ਸਰਕਾਰ ਦੇ ਹਿੱਸੇ ਦਾ ਮਾਣ ਭੱਤਾ ਨਹੀਂ ਦਿੱਤਾ ਗਿਆ ਅਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਮੋਬਾਈਲ ਮੁਹੱਈਆ ਕਰਾਏ ਜਾ ਰਹੇ ਹਨ, ਜਦ ਕਿ ਬਿਨਾਂ ਤਨਖਾਹ ਤੋਂ ਆਂਗਣਵਾੜੀ ਵਰਕਰ ਆਪਣੇ ਨਿੱਜੀ ਮੋਬਾਈਲਾਂ ਤੋਂ ਵਿਭਾਗ ਦੇ ਕੰਮ ਆਨਲਾਈਨ ਕਰ ਰਹੇ ਹਨ ਅਤੇ ਡਾਟਾ ਪੈਕੇਜ ਵੀ ਆਪਣੇ ਪੈਸੇ ਖਰਚ ਕੇ ਪਵਾ ਰਹੇ ਹਨ। ਆਂਗਣਵਾੜੀ ਵਰਕਰਾਂ ਨੇ ਕਿਹਾ ਕਿ ਉਹ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਪ੍ਰਭਾਵਿਤ ਇਲਾਕਿਆਂ ਵਿੱਚ ਫਰੰਟ ਲਾਈਨ ਤੇ ਡਿਊਟੀ ਨਿਭਾ ਰਹੇ ਹਨ ਅਤੇ ਅਜਿਹੇ ਹਾਲਾਤਾਂ ਦੌਰਾਨ ਬਿਨਾਂ ਤਨਖਾਹ ਤੋਂ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹਨ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਉਹਨਾਂ ਨੇ ਕਿਹਾ ਕਿ ਆਂਗਣਵਾੜੀ ਵਰਕਰਾਂ ਵੱਲੋਂ ਨਵ ਜੰਮੇ ਬੱਚੇ ਤੋਂ ਲੈ ਕੇ ਬੁਢਾਪਾ ਪੈਨਸ਼ਨ ਅਤੇ ਹੋਰ ਸਰਕਾਰੀ ਸਕੀਮਾਂ ਨੂੰ ਜ਼ਮੀਨੀ ਪੱਧਰ ਤੱਕ ਪਾਰਦਰਸ਼ਤਾ ਢੰਗ ਨਾਲ ਲਾਗੂ ਕਰਵਾਉਣ ਦੀ ਜ਼ਿੰਮੇਵਾਰੀ ਵੀ ਆਂਗਣਵਾੜੀ ਵਰਕਰਾਂ ਰਾਹੀਂ ਨਿਭਾਉਂਦੀ ਜਾਂਦੀ ਜਾ ਰਹੀ ਹੈ। ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੇ ਆਗੂਆਂ ਨੇ ਪੰਜਾਬ ਸਰਕਾਰ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਮੰਗ ਕੀਤੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਦੇ ਪਿਛਲੇ ਛੇ ਮਹੀਨਿਆਂ ਦੇ ਬਕਾਏ ਜਾਰੀ ਕਰਨ ਸਮੇਤ ਹੋਰ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਯੂਨੀਅਨ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਕੀਤੇ ਜਾਣਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਵਿਭਾਗ ਦੀ ਹੋਵੇਗੀ। ਹੋਰ ਕੀ ਕੁਝ ਕਿਹਾ ਆਂਗਣਵਾੜੀ ਵਰਕਰਾਂ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਸਰ, ਦੱਸ ਦਿਓ, ਅੱਜ ਆਂਗਣਵਾੜੀ ਸਰਵ ਆਂਗਣਵਾੜੀ ਵਰਕਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਵਾ, ਤੇ ਕੀ ਗੌਰ ਕਰੋਗੇ ਇਹਨਾਂ ਦੀਆਂ ਮੰਗਾਂ ਤੇ?
ਸਰ, ਅੱਜ ਹੀ ਅਹ, ਸਾਡੀ ਆਪਣਾ ਉੱਚ ਅਧਿਕਾਰੀ ਨਾਲ ਚੰਡੀਗੜ੍ਹ ਮੀਟਿੰਗ ਹੋਈ ਆ। ਉਹਨਾਂ ਵੱਲੋਂ ਸਾਨੂੰ ਮਤਲਬ ਵਿਸ਼ਵਾਸ ਦਿਵਾਇਆ ਗਿਆ ਵਾ ਵੀ ਅਸੀਂ ਇੱਕ ਦੋ ਦਿਨਾਂ ਤੱਕ ਜਲਦੀ ਇਹਨਾਂ ਦਾ ਬਜਟ ਜਿਹੜਾ ਰਿਲੀਜ਼ ਕਰ ਦਾਂਗੇ ਤੇ ਜਿਹੜੀ ਪੇਮੈਂਟ ਇਹਨਾਂ ਦੀ ਉਹ ਖਾਤੇ ਵਿੱਚ ਚਲੇ। ਅਸੀਂ ਜਲਦੀ ਜਲਦੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀ ਜਿਹੜੀ ਪੇਮੈਂਟ ਇਹ ਰਹਿੰਦੀ ਬਕਾਇਆ ਬੈਲੈਂਸ ਰਹਿੰਦਾ ਇਹਨਾਂ ਦਾ, ਉਹ ਇਹਨਾਂ ਨੂੰ ਟਾਈਮ ਸਿਰ ਮਿਲ ਜੇ।
ਸਰ, ਇਹਨਾਂ ਦੀ ਇੱਕ ਪੁਰਾਣੀ ਮੰਗ ਆ ਲਮਕਦੀ ਆ ਕਿ ਇਹਨਾਂ ਨੂੰ ਮੋਬਾਈਲ ਫੋਨ ਨਹੀਂ ਲੈ ਕੇ ਦਿੱਤੇ ਜਾ ਰਹੇ। ਜਿੰਨੀ ਵੀ ਆਂਗਣਵਾੜੀ ਵਰਕਰਾਂ ਵਾ, ਇਹ ਆਪਣੇ ਮੋਬਾਈਲ ਤੋਂ ਤੇ ਕਰਦੀਆਂ ਕੰਮ। ਇਹਦੇ ਸੰਬੰਧ 'ਚ ਕੋਈ ਵਿਭਾਗ ਵੱਲੋਂ ਕੋਈ ਕੀਤੀ ਜਾ ਰਹੀ ਕਾਰਵਾਈ?
ਸਰ, ਉਹਦੇ ਬਾਰੇ ਪ੍ਰੋਸੈਸ ਚੱਲ ਰਿਹਾ ਜੀ। ਜੋ ਵੀ ਕੁਝ ਹੋਏਗਾ, ਅਸੀਂ ਡਿਮਾਂਡਾਂ ਨੂੰ ਲਿਖ ਕੇ ਭੇਜੀਆਂ ਵਾ। ਜੋ ਵੀ ਉੱਪਰੋਂ ਜੋ ਸਾਨੂੰ ਉੱਪਰੋਂ ਉੱਚ ਅਧਿਕਾਰੀਆਂ ਵੱਲੋਂ ਹਦਾਇਤਾਂ ਸਾਨੂੰ, ਉਸ ਅਨੁਸਾਰ ਹੀ ਕਾਰਵਾਈ ਕਰ ਦਾਂਗੇ। ਕੋਸ਼ਿਸ਼ ਕਰਾਂਗੇ ਜਲਦੀ ਇਹਦਾ ਜਿਹੜਾ ਉਹ ਜਿਹੜਾ ਸਾਰਾ ਫਾਈਨਲ ਹੋ ਜਾਏ, ਡਿਮਾਂਡ ਜਿਹੜੀ ਰਹਿੰਦੀ ਹੈ ਪੈਂਡਿੰਗ ਰਹਿੰਦੀ ਹੈ।
ਧੰਨਵਾਦ।
ਮੇਰਾ ਨਾਮ ਕਵਲਜੀਤ ਕੌਰ, ਮੈਂ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਪ੍ਰਧਾਨ ਆ। ਅੱਜ ਸਾਡੇ ਜਿਹੜੇ ਸੂਬਾ ਪ੍ਰਧਾਨ ਹੈ ਬਰਿੰਦਰਜੀਤ ਕੌਰ ਛੀਨਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹੈ- ਤਹਿਤ ਅਸੀਂ ਇੱਥੇ ਇਕੱਠੇ ਹੋਏ ਆ। ਸਾਡੀ ਮੰਗ ਕੀ ਹੈ ਕਿ ਸਭ ਤੋਂ ਪਹਿਲਾਂ ਤੇ ਸਰਕਾਰ ਜਦੋਂ ਆਈ ਸੀ, ਮੈਨੀਫੈਸਟੋ ਦੇ ਵਿੱਚ ਉਹਨੇ ਇਹ ਵਾਅਦਾ ਸਾਡੇ ਨਾਲ ਕੀਤਾ ਹੈ ਕਿ ਤੁਹਾਡਾ ਮਾਨ ਭੱਤਾ ਦੁੱਗਣਾ ਕੀਤਾ ਜਾਊਗਾ ਤੇ ਤੁਹਾਡੇ ਵਾਸਤੇ ਗ੍ਰੀਨ ਪੈਨ ਸਭ ਤੋਂ ਪਹਿਲਾਂ ਆਂਗਣਵਾੜੀ ਭੈਣਾਂ ਵਾਸਤੇ ਵਰਤਿਆ ਜਾਊਗਾ। ਉਹਨਾਂ ਨੇ ਆਪਣਾ ਵਾਅਦਾ ਕੀ ਪੂਰਾ ਕਰਨਾ ਸੀ? ਉਹਨਾਂ ਨੇ ਤਾਂ ਸਾਡਾ ਜਿਹੜਾ ਮਾਨ ਭੱਤਾ ਬਣਦਾ ਵਾ ਕੇਂਦਰ ਦਾ, ਸਰਕਾਰ ਦਾ ਜਿਹੜਾ ਸਾਨੂੰ ਇਨਸੈਂਟਿਵ ਆਉਂਦਾ ਵਾ, ਉਹ ਸਾਡਾ ਆ ਨਹੀਂ ਰਿਹਾ ਪਿਛਲੇ ਛੇ ਮਹੀਨਿਆਂ ਤੋਂ। ਛੇ ਮਹੀਨਿਆਂ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤੋਂ ਕਦੀ ਵੀ ਸਾਡਾ ਇਕੱਠਾ ਮਾਨ ਭੱਤਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਨਹੀਂ ਮਿਲਿਆ। ਇਸ ਤੋਂ ਇਲਾਵਾ ਇੱਕ ਸਾਡੀ ਹੋਰ ਅਹ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਸਾਡੀ ਜਿਹੜੀ ਇੱਕ ਸਾਡੀ ਮੰਗ ਹੈਗੀ ਸੀ ਕਿ ਸਾਨੂੰ ਜਿਹੜੇ ਮੋਬਾਈਲ ਫੋਨ ਪ੍ਰੋਵਾਈਡ ਕਰਵਾਏ ਜਾਣ। ਬਾਕੀ ਸਟੇਟ ਦੇ ਵਿੱਚ ਦੋ ਦੋ ਵਾਰੀ ਮੋਬਾਈਲ ਫੋਨ ਪ੍ਰੋਵਾਈਡ ਕਰਵਾ ਦਿੱਤੇ ਗਏ ਆ, ਸਾਨੂੰ ਅਜੇ ਇੱਕ ਵਾਰੀ ਵੀ ਮੋਬਾਈਲ ਫੋਨ ਨਹੀਂ ਦਿੱਤਾ ਗਿਆ। ਇੱਕ ਸੌ ਛਿਆਹਠ ਰੁਪਏ ਸਾਨੂੰ ਪਰ ਮੰਥ ਦਾ, ਸਾਨੂੰ ਦੋ ਹਜ਼ਾਰ ਰੁਪਇਆ ਪੂਰੇ ਸਾਲ ਦਾ ਜਿਹੜਾ ਵਾ ਇਨਸੈਂਟਿਵ ਦਿੱਤਾ ਜਾਂਦਾ ਮੋਬਾਈਲ ਰੀਚਾਰਜ ਦਾ। ਇਹ ਪੋਸੀਬਲ ਨਹੀਂ ਹੈਗਾ ਕਿ ਇੱਕ ਸੌ ਛਿਆਹਠ ਦੇ ਵਿੱਚ ਤੁਹਾਡਾ ਰੀਚਾਰਜ ਹੋਏ। ਸਵੇਰ ਤੋਂ ਲੈ ਕੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਸੁਪਰਵਾਈਜ਼ਰਸ ਦੇ ਫੋਨ ਕਾਲਸ ਆਉਂਦੇ ਆ, ਸਾਡੇ ਕੋਲ ਰਿਪੋਰਟਸ ਲਈਆਂ ਜਾਂਦੀਆਂ ਵਾ। ਬੱਚੇ ਦੇ ਜਨਮ ਤੋਂ ਲੈ ਕੇ ਮੌਤ ਤੱਕ ਦਾ ਸਾਰਾ ਬਿਊਰਾ ਸਾਡੇ ਕੋਲ ਹੁੰਦਾ ਵਾ। ਪੈਨਸ਼ਨ ਜਿਹੜੀ ਆ ਲੱਗਣੀ, K Y C ਕਰਨੀ, F R S ਕਰਨਾ, ਹੋਰ ਪਤਾ ਨਹੀਂ ਕਿੰਨੇ ਕੁ ਕੰਮ ਹੈ ਜਿਹੜੇ ਆਂਗਣਵਾੜੀ ਵਰਕਰ ਹੈਲਪਰਸ ਕਰਦੀਆਂ ਵਾ, ਬਟ ਸਾਨੂੰ ਇਹਦਾ ਕੋਈ ਵੀ ਇਨਸੈਂਟਿਵ ਜਿਹੜਾ ਨਹੀਂ ਦਿੱਤਾ ਜਾਂਦਾ। ਪਿਛਲਾ ਛੇ ਮਹੀਨੇ ਦਾ ਸਾਡਾ ਜਿਹੜਾ ਬਕਾਇਆ ਹੁਣ ਤੱਕ ਇਹਨਾਂ ਨੇ ਰਿਲੀਜ਼ ਨਹੀਂ ਕੀਤਾ। ਅੱਜ ਇੱਕ ਅਕਤੂਬਰ ਦੋ ਪੰਜਾਹ ਸਾਲ ਸਾਡੇ ਜਿਹੜੀ ਹੈ ਆਈਸੀਡੀਐਸ ਦੀ ਸੇਵਾਵਾਂ ਜਿਹੜੀਆਂ ਵਾ, ਉਹਨਾਂ ਨੂੰ ਸ਼ੁਰੂ ਹੋਇਆਂ ਨੂੰ ਹੋ ਚੁੱਕਾ ਵਾ ਪੰਜਾਹ ਸਾਲ, ਪਰ ਅਜੇ ਤੱਕ ਵੇਖੋ ਕਿ ਸਾਡੀ ਕੋਈ ਵੀ ਸੁਣਵਾਈ ਕਿਸੇ ਵੀ ਸਰਕਾਰ ਨੇ ਨਹੀਂ ਕੀਤੀ। ਇਹ ਸਰਕਾਰ ਸਭ ਤੋਂ ਨਿਕੰਮੀ ਸਰਕਾਰ ਇਸ ਕਰਕੇ ਇਹਨੂੰ ਕਿਹਾ ਜਾਂਦਾ ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ ਵਾਅਦੇ ਕੀਤੇ ਸੀ। ਖੁਦ ਸਾਡੇ ਪ੍ਰਧਾਨ ਨੂੰ ਬੁਲਾ ਕੇ, ਸਾਡੀ ਸੂਬਾ ਕਮੇਟੀ ਨੂੰ ਬੁਲਾ ਕੇ ਕਿਹਾ ਹੈ ਕਿ ਭੈਣਾਂ ਜਿਹੜੀਆਂ ਵਾ ਸਾਡਾ ਸਾਥ ਦੇਣ ਤੇ ਅਸੀਂ ਤੁਹਾਡਾ ਤੇ ਗ੍ਰੀਨ ਪੈਨ ਚਲਾਵਾਂਗੇ, ਸਭ ਤੋਂ ਪਹਿਲਾਂ ਤੁਹਾਡਾ ਮਾਨ ਭੱਤਾ ਦੁੱਗਣਾ ਕਰਾਂਗੇ। ਮਾਨ ਭੱਤਾ ਦੁੱਗਣਾ ਕਰਨ ਦੀ ਬਜਾਏ ਸਾਡਾ ਬਣਦਾ ਜਿਹੜਾ ਹੱਕ, ਉਹ ਵੀ ਸਾਨੂੰ ਨਹੀਂ ਮਿਲ ਰਿਹਾ।
ਮੈਮ, ਜੇ ਮੰਨ ਲਓ ਤੁਹਾਡੀਆਂ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤੇ ਸੰਘਰਸ਼ ਇਹਦਾ ਜਾਰੀ ਰਹੇਗਾ?
ਸੰਘਰਸ਼ ਸਾਡੇ ਬਰਿੰਦਰਜੀਤ ਕੌਰ ਛੀਨਾ, ਜਿਹੜੇ ਸਾਡੇ ਸੂਬਾ ਪ੍ਰਧਾਨ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਜਿਹੜਾ ਸੰਘਰਸ਼ ਜਿਹੜਾ ਵਾ ਉਹ ਤੇਜ਼ ਕਰਾਂਗੇ। ਸਮੇਂ-ਸਮੇਂ ਸਿਰ ਅਸੀਂ ਜਿਹੜਾ ਆਪਣਾ ਆਪਣੇ ਮੰਗ ਪੱਤਰ ਦਿੰਦੇ ਰਹਿੰਦੇ ਆ, ਪੀਓ ਆਫਿਸ, ਸੀਡੀਪੀਓ ਆਫਿਸ ਦੇ ਰਹੇ ਆ। ਇਸ ਤੋਂ ਇਲਾਵਾ ਸਾਨੂੰ ਇੱਕ ਕੰਮ ਸਾਡੇ ਤੋਂ ਥੋਪਿਆ ਗਿਆ ਕਿ ਤੁਸੀਂ ਰਾਸ਼ਨ ਕਾਰਡਾਂ ਦੀ ਕੇਵਾਈਸੀ ਕਰਨੀ। ਉਹ ਅੱਸੀ ਪਰਸੈਂਟ ਪਹਿਲਾਂ ਕੰਮ ਹੋ ਚੁੱਕਿਆ ਵਾ, ਵੀਹ ਪਰਸੈਂਟ ਜਿਹੜਾ ਕੰਮ ਉਹ ਪੋਸੀਬਲ ਨਹੀਂ ਹੈ। ਅਸੀਂ ਆਪਣੇ ਸਾਰੇ ਬੈਨੀਫੀਸ਼ੀਅਰੀ ਦਾ ਐਫ ਆਰ ਐਸ ਕਰ ਰਹੇ ਆ, ਕੇਵਾਈਸੀ ਕਰ ਰਹੇ ਆ, ਜਿਹੜੇ ਸਾਡੇ ਲਾਭਪਾਤਰੀ ਉਹਨਾਂ ਦਾ ਕਰ ਰਹੇ ਆ। ਉਹ ਸਾਡਾ ਕੰਮ ਨਹੀਂ, ਉਹ ਵੀ ਸਾਨੂੰ ਉੱਤੇ ਥੋਪਿਆ ਜਾ ਰਿਹਾ। ਤੁਹਾਨੂੰ ਡਿਟੇਲ 'ਚ ਸਾਰਿਆਂ ਨੇ ਦੱਸ ਦਿੱਤਾ, ਬਾਕੀ ਬੁਲਾਰਿਆਂ ਨੇ ਵੀ ਦੱਸਿਆ ਕਿ ਕਿੰਨਾ ਕੰਮ ਜਿਹੜਾ ਵਾ ਵਰਕਰਸ ਤੇ ਹੈਲਪਰਸ ਕਰਦੀਆਂ, ਬਟ ਉਹਨਾਂ ਨੂੰ ਹੁਣ ਐਸੇ ਮਹੀਨੇ ਦੇ ਵਿੱਚ ਕਿੰਨੇ ਤੀਜ ਤਿਉਹਾਰ ਆ ਰਹੇ ਤੇ ਪੈਸੇ ਤੋਂ ਬਿਨਾਂ ਕਿਸ ਤਰ੍ਹਾਂ ਗੁਜ਼ਾਰਾ ਕਰਨਗੇ? ਕਈ ਭੈਣਾਂ ਸਾਡੀਆਂ ਜਿਹੜੀਆਂ ਵਾ ਵਿਧਵਾਵਾਂ ਵਾ, ਉਹਨਾਂ ਦੇ ਸਿਰ ਤੇ ਘਰ ਚੱਲ ਰਿਹਾ ਵਾ, ਬਹੁਤ ਜ਼ਿਆਦਾ ਔਖਾ ਹੋ ਗਿਆ। ਪਿਛਲੇ ਛੇ ਮਹੀਨਿਆਂ ਤੋਂ ਸਾਡਾ ਜਿਹੜਾ ਵਾ ਮਾਨ ਭੱਤਾ ਕੇਂਦਰ ਸਰਕਾਰ ਦਾ ਮਿਲਿਆ ਨਹੀਂ। ਸਰਕੇ ਸਟੇਟ ਗਵਰਨਮੈਂਟ ਨੂੰ ਜਿਹੜਾ ਮਾਨ ਭੱਤਾ ਮਿਲ ਚੁੱਕਾ ਵਾ, ਬਟ ਸਟੇਟ ਗਵਰਨਮੈਂਟ ਨੇ ਕਿਸੇ ਆਪਣੇ ਕੰਮ ਵਾਸਤੇ ਵਰਤ ਲਿਆ ਵਾ। ਹਰ ਰੋਜ਼ ਸਾਨੂੰ ਜਦੋਂ ਵੀ ਹੈੱਡ ਆਫਿਸ ਗੱਲ ਹੁੰਦੀ ਹੈ ਵਰਕਿੰਗ ਡੇਜ਼ ਦੇ ਵਿੱਚ, ਸਾਡੇ ਨਾਲ ਇਹ ਵਾਅਦਾ ਕੀਤਾ ਜਾਂਦਾ ਵਾ ਕਿ ਕੋਈ ਟੈਕਨੀਕਲ ਐਰਰ ਆ ਰਿਹਾ। ਛੇ ਮਹੀਨੇ ਤੋਂ ਉਹਨਾਂ ਦਾ ਟੈਕਨੀਕਲ ਐਰਰ ਜਿਹੜਾ ਵਾ ਅਜੇ ਤੱਕ ਸੌਰਟ ਆਊਟ ਨਹੀਂ ਹੋਇਆ।
ਮੈਮ, ਜੇ ਮੰਨ ਲਓ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤੇ ਤੁਹਾਡੇ ਵੱਲੋਂ ਕੰਮ ਕਾਰ ਬੰਦ ਕੀਤਾ ਜਾਏਗਾ ਜਾਂ ਨਹੀਂ?
ਸਾਡੀ ਯੂਨੀਅਨ ਵੱਲੋਂ ਕਦੇ ਵੀ, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਵੱਲੋਂ ਪੋਸ਼ਣ ਟਰੈਕਰ ਦਾ ਕੰਮ ਕਦੇ ਵੀ ਬੰਦ ਕਰਨ ਦੀ ਸਾਡੇ ਦਿਸ਼ਾ ਨਿਰਦੇਸ਼ ਸਾਡੇ ਸੂਬਾ ਪ੍ਰਧਾਨ ਨੇ ਕਦੇ ਨਹੀਂ ਦਿੱਤੇ ਹੈਗੇ। ਅਸੀਂ ਸਿਰਫ ਆਪਣੇ ਰੋਸ ਪ੍ਰਦਰਸ਼ਨ ਕਰਾਂਗੇ ਕਿਉਂਕਿ ਕੰਮ ਕੀਤਾ ਸਾਡਾ ਜਿਹੜਾ ਵਾ ਸਾਡਾ ਵੀ ਲਾਸ ਹੁੰਦਾ, ਸਾਡੇ ਬੈਨੀਫੀਸ਼ੀਅਰੀ ਦਾ ਲਾਸ ਹੁੰਦਾ ਵਾ। ਕੰਮ ਤੋਂ ਹੀ ਨਾ, ਨਾ ਕਦੀ ਨਹੀਂ ਕਰਦੇ ਹੈਗੇ। ਸਿਰਫ ਸਾਨੂੰ ਇਹ ਕਿ ਸਾਨੂੰ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਸਾਡਾ ਮਾਨ ਭੱਤਾ ਜਿਹੜਾ ਵਾ ਰਿਲੀਜ਼ ਕੀਤਾ ਜਾਵੇ।
ਹਾਂਜੀ, ਮੇਰਾ ਨਾਮ ਬਲਜਿੰਦਰ ਕੌਰ ਹੈ। ਮੈਂ ਜ਼ਿਲ੍ਹਾ ਗੁਰਦਾਸਪੁਰ ਦੀ ਮੀਤ ਪ੍ਰਧਾਨ ਆ ਸਰਵ ਆਂਗਣਵਾੜੀ ਹੈਲਪਰ ਵਰਕਰ ਯੂਨੀਅਨ ਜਿਹੜੀ ਆ। ਤੇ ਅੱਜ ਦਾ ਜਿਹੜਾ ਸਾਡਾ ਜਿਹੜਾ ਵਾ ਇੱਥੇ ਆਉਣ ਦਾ, ਰੋਸ ਪ੍ਰਦਰਸ਼ਨ ਕਰਨ ਦਾ ਮੇਨ ਮਕਸਦ ਜਿਹੜਾ ਵਾ ਉਹ ਹੈਗਾ ਵਾ ਸੈਂਟਰ ਗਵਰਨਮੈਂਟ ਦਾ ਜਿਹੜਾ ਸਾਡਾ ਵਾ ਛੇ ਮਹੀਨਿਆਂ ਦੀ ਜਿਹੜੀ ਬਕਾਇਆ ਰਾਸ਼ੀ ਆ, ਜਿਹੜੀ ਪੰਜਾਬ ਗਵਰਨਮੈਂਟ ਜਿਹੜੀ ਆ ਉਹ ਦੱਬ ਕੇ ਬੈਠੀ ਹੋਈ ਆ। ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਇਹ ਜਿਹੜਾ ਵਾ ਮਾਨ ਭੱਤਾ ਜਿਹੜਾ ਆ ਚੁੱਕਾ ਹੋਇਆ ਵਾ, ਪਰ ਪੰਜਾਬ ਗਵਰਨਮੈਂਟ ਨੇ ਜਿਹੜਾ ਉਹ ਆਪਣੇ ਅਮ, ਕੰਮਾਂ ਵਾਸਤੇ ਜਿਹੜਾ ਉਹ ਯੂਜ਼ ਕਰ ਲਿਆ ਵਾ। ਤੇ ਜਿਹੜਾ ਮੇਨ ਮਕਸਦ ਅੱਜ ਸਾਡਾ ਇਹੀ ਆ, ਮੋਬਾਈਲ ਫੋਨ ਸਾਨੂੰ ਪ੍ਰੋਵਾਈਡ ਕੀਤੇ ਜਾਣ। ਬਾਕੀਆਂ ਸਟੇਟਾਂ ਦੇ ਵਿੱਚ ਜਿਹੜੇ ਮੋਬਾਈਲ ਫੋਨ ਆ ਉਹ ਦੇ ਦਿੱਤੇ ਆ, ਦੋ ਵਾਰੀ ਦੇ ਚੁੱਕੇ ਆ, ਪਰ ਪੰਜਾਬ ਸਰਕਾਰ ਨੇ ਸਾਨੂੰ ਜਿਹੜੇ ਅਜੇ ਤੱਕ ਜਿਹੜੇ ਮੋਬਾਈਲ ਫੋਨ ਜਿਹੜੇ ਆ ਉਹ ਪ੍ਰੋਵਾਈਡ ਨਹੀਂ ਕੀਤੇ ਹੋਏ। ਤੇ ਇਹ ਸਾਡਾ ਹੈਗਾ ਜਿਹੜਾ ਮੈਡਮ ਬਰਿੰਦਰਜੀਤ ਕੌਰ ਛੀਨਾ ਦੀ ਅਗਵਾਈ ਹੇਠ ਜਿਹੜਾ ਸਾਡਾ ਸਾਡਾ ਮੁੱਖ ਮਕਸਦ ਆ ਰੋਸ ਧਰਨੇ ਦਾ, ਉਹ ਇਹੀ ਆ ਵੀ ਸਾਡਾ ਜਿਹੜਾ ਮਾਨ ਭੱਤਾ ਵਾ ਉਹ ਸਾਨੂੰ ਜਾਰੀ ਕੀਤਾ ਜਾਏ ਤੇ ਸਾਨੂੰ ਜਿਹੜੇ ਮੋਬਾਈਲ ਫੋਨ ਆ ਉਹ ਦਿੱਤੇ ਜਾਣ।
ਮੈਡਮ, ਜਦੋਂ ਸਰਕਾਰ ਆਏਗੀ, ਉਹਨਾਂ ਤੁਹਾਨੂੰ ਇੱਕ ਵਾਅਦਾ ਕੀਤਾ ਹੈ ਕਿ ਜਦੋਂ ਆਪਾਂ ਸੱਤਾ ਜਾਵਾਂਗੇ, ਤੁਹਾਡੇ ਜਿਹੜੇ ਮਾਣ ਭੱਤੇ ਆ, ਤਨਖਾਹਾਂ ਤੁਹਾਡੀਆਂ ਦੁੱਗਣੀਆਂ ਕਰ ਦਾਂਗੇ। ਕੀ ਹੋਈਆਂ, ਕੁਝ ਬਰੌਤੀ ਹੋਈ ਆ ਇਹਦੇ ਸੰਬੰਧ?
ਅਹ ਨਹੀਂ ਸਰ, ਜਦੋਂ ਦੀ ਸਰਕਾਰ ਆਈ ਆ, ਸਾਡਾ ਮੇਨ ਮੈਨੀਫੈਸਟੋ ਦੇ ਵਿੱਚ ਸਾਨੂੰ ਇਹੀ ਕਿਹਾ ਗਿਆ ਸੀ ਕਿ ਜਿਹੜਾ ਮੇਰਾ ਜਿਹੜਾ ਗ੍ਰੀਨ ਪੈਨ ਆ, ਉਹ ਤੁਹਾਡੇ ਵਾਸਤੇ ਚੱਲੇਗਾ, ਤੁਸੀਂ ਸਾਡਾ ਸਾਥ ਦਿਓ ਤੇ ਅਸੀਂ ਜਿਹੜਾ ਵਾ ਉਹ ਤੁਹਾਡਾ ਸਾਥ ਦੇਵਾਂਗੇ। ਪਰ ਇੰਨਾ ਟਾਈਮ ਬੀਤ ਜੇ ਜਾਣ ਦੇ ਬਾਵਜੂਦ ਜਿਹੜਾ ਸਰਕਾਰ ਨੇ ਕੁਛ ਨਹੀਂ। ਵੱਖਰੀਆਂ ਵੱਖਰੀਆਂ ਮੀਟਿੰਗਾਂ ਸਾਡੀਆਂ ਹੋਈਆਂ, ਡਾਇਰੈਕਟਰ ਮੈਡਮ ਨਾਲ ਹੋਈ, ਸਾਡੇ ਭਗਵੰਤ ਮਾਨ ਉਹਨਾਂ ਨਾਲ ਵੀ ਮੀਟਿੰਗ ਦੇ ਵੱਖਰੇ ਵੱਖਰਾ, ਸਿਰਫ ਇੱਕ ਲਾਰੇ ਜਿਹੜੀ ਉਹਨਾਂ ਨੇ ਸਾਨੂੰ ਵੀ ਲਾਰੇ ਵਿੱਚ ਲਾ ਕੇ ਰੱਖਿਆ ਆ। ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਸਾਨੂੰ ਮਾਨ ਭੱਤਾ ਪਹਿਲੇ ਆਂਦਾ ਸੀ, ਸਾਨੂੰ ਉਹਨਾਂ ਨੇ ਹੋਰ ਕੁਛ ਨਵਾਂ ਕੀ ਦੇਣਾ ਸੀ? ਜਿਹੜਾ ਸਾਡਾ ਪਹਿਲੇ ਤੋਂ ਆ ਰਿਹਾ ਸੀ ਸਾਡਾ, ਉਹ ਵੀ ਸਰਕਾਰ ਜਿਹੜੀ ਆ ਉਹ ਦੱਬ ਕੇ ਬੈਠੀ ਹੋਈ ਹੈ।
ਮੈਡਮ, ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਇਦਾਂ ਤੁਹਾਡੇ ਵਾਂਗੂ ਹੋਰ ਵੀ ਵਿਭਾਗਾਂ ਦੀਆਂ ਇਦਾਂ ਸੜਕਾਂ ਤੇ ਬੈਠੀਆਂ ਵਾ, ਤੇ ਆਉਂਦੀ ਸਤਾਈ ਦੇ ਕੋਈ ਇਹਨਾਂ ਨੂੰ ਕੋਈ ਸਬਕ ਸਿਖਾਇਆ ਜਾਊਗਾ?
ਦੇਖੋ ਵੇਖੋ, ਸਾਡੀ ਯੂਨੀਅਨ ਦਾ ਤੇ ਜਿਹੜਾ ਮੇਨ ਮਕਸਦ ਆ, ਉਹ ਸਾਡੇ ਸੂਬਾ ਪ੍ਰਧਾਨ ਬਰਿੰਦਰਜੀਤ ਕੌਰ ਛੀਨਾ ਦੇ ਨਿ- ਦਿਸ਼ਾ ਨਿਰਦੇਸ਼ ਦੇ ਵਿੱਚ ਜੋ ਵੀ ਸਾਨੂੰ ਉਹ ਗਾਈਡਲਾਈਨ ਦੇਣਗੇ। ਅੱਜ ਦੀ ਗਾਈਡਲਾਈਨ ਦੇ ਵਿੱਚ ਸਾਡਾ ਜਿਹੜਾ ਇਹ ਸਿਰਫ ਰੋਸ ਪ੍ਰਦਰਸ਼ਨ ਹੀ, ਅੱਗੇ ਤੋਂ ਜੋ ਵੀ ਸਾਡੀਆਂ ਗਾਈਡਲਾਈਨ ਹੋਣਗੀਆਂ, ਮਤਲਬ ਉਹਦੇ ਮੁਤਾਬਕ ਜਿਹੜਾ ਵਾ ਵੱਖਰਾ ਵੱਖਰੇ ਤਰ੍ਹਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਜੇ ਤੇ ਸਰਕਾਰ ਸਾਡੇ ਇਹ ਹੱਲ ਕਰ ਦਿੰਦੀ ਆ, ਫਿਰ ਤੇ ਸਾਡੇ ਰੋਸ ਪ੍ਰਦਰਸ਼ਨ ਨਹੀਂ ਹੋਣਗੇ, ਵੀ ਅਸੀਂ ਵੀ ਨਹੀਂ ਚਾਹੁੰਦੇ ਕਿ ਅਸੀਂ ਇੱਦਾਂ ਆਣ ਕੇ ਸੜਕਾਂ ਤੇ ਇੱਦਾਂ ਦੇਖੋ ਅਸੀਂ ਆਣ ਕੇ ਇੱਥੇ ਬੈਠੀਏ। ਜੇ ਸਾਨੂੰ ਸਮੇਂ ਸਿਰ ਸਾਡੇ ਤਨਖਾਹਾਂ ਜਿਹੜੀਆਂ ਨਿਗੂਣਾ ਜਿਹਾ ਤੇ ਇੱਕ ਮਾਨ ਭੱਤਾ ਵਾ, ਜੇ ਸਾਨੂੰ ਸਮੇਂ ਸਿਰ ਉਹ ਮਿਲਦਾ ਜਾਵੇ ਤੇ ਸਾਨੂੰ ਇੱਥੇ ਜ਼ਰੂਰਤ ਨਹੀਂ ਹੈ ਕਿ ਆਣ ਕੇ ਵੀ ਘਰਾਂ ਦੇ ਕੰਮ ਕਾਰ ਛੱਡ ਕੇ ਤੇ ਅਸੀਂ ਇੱਥੇ ਆਣ ਕੇ ਬੈਠੀਏ।